ਕਿਵੇਂ ਕੈਪਟਨ ਸਾਹਿਬ ਸੁੰਗੜੇ ਜੇ ਬੈਠੇ ਹੋ ਬਸੰਤੀ ਰੰਗ ਦਾ ਕੱਪੜਾ ਲਈ?
ਓਏ ਸੁੰਗੜਨ ਨੂੰ ਕਿਹਦਾ ਜੀ ਕਰਦਾ ਹੈ? ਬੰਦੇ ਨੂੰ ਤਾਂ ਮਜਬੂਰੀਆਂ ਨਿਚੋੜ ਦਿੰਦੀਆਂ।
ਇੱਥੇ ਰੱਖ। ਉਹ ਫਿਰ ਕੈਪਟਨ ਸਾਹਿਬ, ਇਹ ਰੂਸਾਂ ਵਾਲੀ ਜ਼ਿੰਮੇਵਾਰੀ ਤਾਂ ਨਹੀਂ ਜਿਹੜੀ ਨਿੰਬੂ ਵਾਂਗੂ ਨਿਚੋੜ ਗਈ?
ਉਹ ਕੋਈ ਨਾ ਕੋਈ ਨਾ, ਕਰ ਲਾ ਟਿਚਰਾਂ, ਕਦੇ ਮੈਂ ਵੀ ਤੇਰੇ ਵਰਗਾ ਗੋਲ ਗੋਲ ਹੁੰਦਾ ਸੀ।
ਉਹ ਕੈਪਟਨ ਸਾਹਿਬ, ਫਿਰ ਇਹੋ ਜਿਹਾ ਕਿਹੜਾ ਝੋਰਾ ਲਾ ਲਿਆ ਓਏ ਜਿਹੜਾ ਤੁਸੀਂ ਗੋਲ ਗੋਲ ਤੋਂ ਫੇਸੀ ਗਏ?
ਉਹ ਕੋਈ ਨਾ, ਖੜ ਜਾ ਥੋੜਾ ਟਾਈਮ, ਤੈਨੂੰ ਵੀ ਲੋਕ ਦੱਸਣੇ ਵਾਲੀ ਨੇ ਵੀ ਝੋਰਾ ਕਦੋਂ ਤੇ ਕਿਵੇਂ ਲੱਗਦਾ ਹੁੰਦਾ ਹੈ।
ਲੈ ਮੈਨੂੰ ਲਾ ਦੇਣਗੇ ਲੋਕ ਝੋਰਾ। ਓਏ ਲੋਕ ਕੌਣ ਹੁੰਦੇ ਨੇ?
ਓਏ ਬਹਿ ਜਾ ਬਹਿ ਜਾ, ਕਿਵੇਂ ਉੱਡਿਆ ਫਿਰਦਾ ਹੈ? ਓਏ ਲੋਕ ਹੀ ਤਾਹਾਂ ਚਾੜਨੇ ਵਾਲੇ ਹੁੰਦੇ ਨੇ, ਲੋਕ ਹੀ ਥੱਲੇ ਲਾਉਣੇ ਵਾਲੇ ਹੁੰਦੇ ਨੇ। ਤੈਨੂੰ ਜਦਣ ਲਾਇਆ ਨਾ ਘੂਣੇ ਵਰਗਾ ਝੋਰਾ, ਫਿਰ ਬਹਿ ਕੇ ਪਿੱਟੇਗਾ।
ਲੈ ਮੈਨੂੰ ਲਾ ਦੇਣਗੇ ਲੋਕ ਝੋਰਾ। ਓਏ ਲੋਕ ਕੌਣ ਹੁੰਦੇ ਨੇ?
ਤੈਨੂੰ ਵੀ ਲੋਕ ਦੱਸਣੇ ਵਾਲੀ ਨੇ ਵੀ ਝੋਰਾ ਕਦੋਂ ਤੇ ਕਿਵੇਂ ਲੱਗਦਾ ਹੁੰਦਾ ਹੈ।
ਹੁਣ ਤੂੰ ਮੰਜੇ ਤੇ ਮੇਰੇ ਬਰਾਬਰ ਚੜ ਕੇ ਬਹਿ ਗਈ, ਲੈ ਚਾਹ ਦੀ ਘੁੱਟ ਬਣਾ ਲਾ ਭੋਰਾ। ਵੇ ਬਣਾ ਲੈਨੀ ਆ ਮਰ ਜਣਿਆ ਅਮਲੀਆ, ਅੱਜ ਤਾਂ ਨਹਾ ਨੂਹ ਕੇ ਮਰ ਜਣਿਆ ਦੁਰਗਾ ਰੰਗੀਲਾ ਹੀ ਬਣਿਆ ਬੈਠਾ। ਉਹ ਤੂੰ ਕੀ ਗੱਲ ਕਰਦੀ ਆ ਭਗਵਾਨੇ, ਦੁਰਗਾ ਰੰਗੀਲਾ ਤੇਰੇ ਯਾਰ ਦੀ ਕੀ ਰੀਸ ਕਰ ਲੂ, ਤੂੰ ਦੇਖਿਆ ਨੀ ਕਦੇ। ਜਦੋਂ ਚੜੀਦਾ ਨਾ ਖਾ ਕੇ ਗੋਲਾ ਸਟੇਜ ਤੇ ਧੂਮਾਂ ਪਾ ਦਈਦੀਆਂ ਨੇ, ਤੂੰ ਸੁਣੀ ਨੀ ਸਪੀਚ ਕਦੇ ਮੇਰੀ। ਵੇ ਬਸ ਕਰ ਮਰ ਜਣਿਆ, ਬਾਹਲਾ ਨਾ ਬੋਲ, ਤੇਰੀਆਂ ਸਪੀਚਾਂ ਨੇ ਤਾਂ ਲੈ ਲਏ ਆ, ਦੇਖ ਲੈ ਕੀ ਦਿਨ ਆ ਗਏ। ਵੇ ਮਰ ਜਣਿਆ, ਸਟੇਜ ਤੇ ਚੜ ਕੇ ਤਾਂ ਤੈਨੂੰ ਪਤਾ ਹੀ ਨਹੀਂ ਰਹਿੰਦਾ ਸੀ। ਵੇ ਬਾਪੂ ਨੀ ਮਾਸੜ ਦੱਸੀ ਜਾਂਦਾ ਹੁੰਦਾ ਸੀ। ਉਹ ਤੈਨੂੰ ਕੀ ਦੱਸਾਂ ਭਗਵਾਨੇ, ਪਤਾ ਹੀ ਨਹੀਂ ਲੱਗਦਾ ਸੀ ਜਦੋਂ ਰੰਗਾਂ 'ਚ ਹੁੰਦੇ ਸੀ, ਸਾਲੀਆਂ ਤਾੜੀਆਂ ਹੀ ਵੱਜਦੀਆਂ ਸੁਣਦੀਆਂ ਹੁੰਦੀਆਂ ਸੀ। ਵੇ ਮਰ ਜਣਿਆ, ਤੇਰੀਆਂ ਤਾੜੀਆਂ ਦੀ ਗੂੰਜ 'ਚ ਹੀ ਮੈਂ ਤਾਂ ਝੂਠੀਆਂ ਸੌਹਾਂ ਖਾਈ ਗਈਆਂ। ਉਹ ਇਹ ਤਾਂ ਗੱਲ ਮੰਨਦੀਆਂ ਭਗਵਾਨੇ, ਤਾੜੀਆਂ ਦੀ ਗੂੰਜ ਤੇਰੇ ਕੰਨਾਂ ਤੱਕ ਵੀ ਗਈ ਸੀ। ਵੇ ਚੱਲ ਛੱਡ ਵੇ, ਆਪਾਂ ਤਾਂ ਸੁਪਨਿਆਂ 'ਚ ਹੀ ਫਿਰੀ ਜਾਂਦੇ ਆ। ਮੈਂ ਤਾਂ ਚਾਹ ਧਰਦੀ ਆ, ਬਾਪੂ ਦੁੱਧ ਲੈ ਕੇ ਮੁੜਨ ਵਾਲਾ ਹੀ ਆ। ਉਹ ਲਿਆ ਫਿਰ ਭਗਵਾਨੇ, ਪਾ ਫਟਾਫਟ ਰੋਟੀ, ਤੂੰ ਤਾਂ ਹਾਜ਼ਰੀ ਦੀ ਰੋਟੀ ਨੂੰ ਵੀ ਦੁਪਹਿਰੇ ਹੀ ਚਾੜਤਾ। ਅੱਗੇ ਤਾਂ ਬਾਪੂ ਦਾ ਬਹਾਨਾ ਲੈ ਲੈਂਦੀ ਸੀ, ਹੁਣ ਤਾਂ ਬਾਪੂ ਵੀ ਨਹੀਂ ਹੈਗਾ ਘਰੇ। ਵੇ ਹੋਰ ਸੁੱਖੇ, ਮੈਨੂੰ ਤਾਂ ਅੱਜ ਰੋਟੀ ਪਕਾਉਂਦੀ ਪਕਾਉਂਦੀ ਨੂੰ ਬਾਪੂ ਦੀ ਬਾਹਲੀ ਯਾਦ ਆਈ। ਉਹ ਹੋਰ ਭਗਵਾਨੇ, ਮੈਨੂੰ ਵੀ ਬਾਹਲੀ ਯਾਦ ਆਉਂਦੀ ਆ ਭਾਈ, ਕਰੀਏ ਕੀ, ਰੋਟੀ ਵੀ ਨਹੀਂ ਲੰਘਦੀ ਉਹ ਤੋਂ ਬਿਨਾਂ ਤਾਂ। ਵੇ ਚੱਲ ਕੋਈ ਨੀ ਸੁੱਖੇ, ਚੱਲ ਜਿਹੜਾ ਹੋਣਾ ਸੀ ਹੋ ਗਿਆ ਭਾਈ, ਰੋਟੀ ਖਾ ਲਿਆ ਕਰ ਚੱਜ ਨਾਲ, ਮਰ ਜਾਣਿਆ ਅੱਗੇ ਨਾਲੋਂ ਲਿੱਸਾ ਹੋ ਗਿਆ।
ਉਹ ਕਾਹਨੂੰ ਭਾਗਵਾਨੇ, ਤੈਨੂੰ ਪਤਾ ਨਹੀਂ, ਰੋਟੀਆਂ ਘੱਟ ਸਾਲੀਆਂ ਕੰਮ ਕਰਦੀਆਂ ਸੀ, ਬਾਪੂ ਦੀਆਂ ਗਾਲਾਂ ਵੱਧ ਅਸਰ ਕਰਦੀਆਂ ਸੀ। ਵੇ ਕਾਹਨੂੰ ਸੁੱਖੇ, ਰੋਟੀ ਤਾਂ ਰੋਟੀ ਹੁੰਦੀ ਆ ਮਰ ਜਣਿਆ, ਗਾਲਾਂ ਤਾਂ ਹੁਣ ਵੀ ਤੇਰੇ ਬਥੇਰੀਆਂ ਪੈਂਦੀਆਂ ਨੇ। ਦੇਖ ਲੈ, ਜੇ ਗਾਲਾਂ ਨਾਲ ਨਹੀਂ ਸਰਦਾ ਫਿਰ ਬਾਪੂ ਵਾਲਾ ਖੁੰਡਾ ਵੀ ਪਿਆ।
ਉਹ ਵੱਡੇ ਵੀਰ, ਕਿਉਂ ਹਰੇਕ ਚੀਜ਼ ਚਲਾਉਣ ਲੱਗੇ ਕਾਹਲੀ ਕਰੀ ਜਾਂਦਾ? ਓਏ ਇਹ ਦੇਸ਼ ਨਹੀਂ ਸਕੂਟਰ ਆ, ਸੱਟ ਮਾਰੂ।
ਓਏ ਮੈਨੂੰ ਕਿਹੜਾ ਪਤਾ ਨਹੀਂ ਇਹ ਸਕੂਟਰ ਆ, ਤੂੰ ਐਂ ਦੱਸ ਵੀ ਗੇਅਰ ਦੱਬ ਕੇ ਪਹਿਲਾ ਕਲੱਚ ਤਾਹਾਂ ਨੂੰ ਪਊ?
ਓਏ ਮੈਂ ਵੀ ਕਹਾਂ ਦੇਸ਼ ਤਰੱਕੀ ਦੀ ਰਾਹ ਤੇ ਕਿਉਂ ਨਹੀਂ ਜਾਂਦਾ? ਓਏ ਕਿਸੇ ਚੀਜ਼ ਦਾ ਗੇਅਰ ਦੱਬ ਕੇ ਕਲੱਚ ਪੈਂਦਾ ਦੇਖਿਆ?
ਓਏ ਮਾੜਾ ਜਿਹਾ ਤੋਰ ਕੇ ਹੈਂਡਲ ਹੀ ਸਿੱਧਾ ਰੱਖਣਾ, ਇਹ ਤਾਂ ਆਪੇ ਭੱਜੀ ਜਾਊ।
ਓਏ ਓਏ ਵੱਡੇ ਵੀਰ, ਇਹ ਦੇਸ਼ ਨਹੀਂ ਹੈਗਾ ਵੀ ਰੱਬ ਆਸਰੇ ਚੱਲੀ ਜਾਊ, ਜੇ ਨਾ ਸੰਭਿਆ ਸੱਟ ਮਰਵਾ ਦੂ।
ਉਹ ਫੇਰ ਕੀ ਆ, ਬੰਦਾ ਡਿਗੜੇਗੀ ਸਵਾਰ ਹੁੰਦਾ। ਤੂੰ ਇੱਕ ਵਾਰ ਕਲੱਚ ਪਵਾ, ਮੈਂ ਆਪੇ ਸਿੱਖ ਲੂੰ।
ਓਏ ਡਿੱਗ ਡਿੱਗ ਸਵਾਰ ਤਾਂ ਬਚਪਨ ਚ ਹੁੰਦੇ ਨੇ, ਜਿਹੜੀ ਤੇਰੀ ਉਮਰ ਆ ਇਹ ਡਿੱਗ ਕੇ ਸਵਾਰ ਹੋਣ ਵਾਲੀ ਨਹੀਂ, ਡਿੱਗ ਕੇ ਟੱਟੂ ਪਾਰ ਹੋਣ ਵਾਲੀ ਐ।
ਓਏ ਤੂੰ ਸਿਖਾਉਣਾ ਕਿ ਨਹੀਂ ਸਿਖਾਉਣਾ?
ਓਏ ਤੈਨੂੰ ਕੋਈ ਕੀ ਸਿਖਾ ਦੂ ਓਏ ਵੱਡੇ ਵੀਰ?
ਓਏ ਪਰ ਕਿਉਂ?
ਓਏ ਤੂੰ ਤਾਂ ਸਾਰਾ ਕੁਝ ਸਿੱਖਿਆ ਸਿਖਾਇਆ, ਅੱਜ ਬੜਾ ਹਿਸਾਬ ਕਿਤਾਬ ਜਿਹਾ ਕਰਨ ਲੱਗਿਆ ਹੋਇਆ।
ਓਏ ਮੈਂ ਤਾਂ ਐਂ ਦੇਖਦਾ ਵੀ ਕੀਤੋਂ ਕੀ ਲੈਣਾ, ਕਿਹਨੂੰ ਕੀ ਦੇਣਾ। ਓਏ ਬੰਦੇ ਦਾ ਕੀ ਪਤਾ ਕਦ ਬੰਬੀਹਾ ਬੋਲ ਜੇ।
ਉਹ ਸੱਚ ਕਿਹਾ ਓਏ ਚਾਚਾ ਸਿਆਣਿਆਂ ਨੇ, ਬੰਦੇ ਕੋਲ ਜਿੰਨਾ ਮਰਜ਼ੀ ਧਨ ਆ ਜੇ ਪਰ ਉਹਦਾ ਮਨ ਨਹੀਂ ਭਰਦਾ, ਚਾਹੇ ਜਿੰਨਾ ਮਰਜ਼ੀ ਬੁੜਾ ਹੋ ਜੇ।
ਓਏ ਸਿਆਣਿਆਂ ਨੇ ਇਹ ਵੀ ਤਾਂ ਕਿਹਾ ਹੀ ਐ ਵੀ ਲੇਖਾ ਮਾਵਾਂ ਧੀਆਂ ਦਾ।
ਉਹ ਚਾਚਾ ਸਿਆ, ਫਿਰ ਤੇਰਾ ਤਾਂ ਹਿਸਾਬ ਕਿਤਾਬ ਵੀ ਬੜਾ ਵੱਡਾ ਹੋਊ।
ਓਏ ਹੋਰ, ਓਏ ਮੈਂ ਤਾਂ ਲੋਕਾਂ ਤੋਂ ਸਤਾਰਾਂ ਹਜ਼ਾਰ ਤਿੰਨ ਸੌ ਪਚਾਸੀ ਰੁਪਏ ਪੰਤਾਲੀ ਪੈਸੇ ਲੈਣੇ ਨੇ।
ਲੈ ਕਰ ਲੋ ਗੱਲ, ਖੋਦਿਆ ਪਹਾੜ ਨਿਕਲਿਆ ਚੂਹਾ। ਓਏ ਇੰਨੇ ਕ ਪੈਸੇ?
ਓਏ ਓਏ ਮਿਹਨਤ ਦੀ ਕਮਾਈ ਆ, ਮਿਹਨਤ ਦੀ। ਪਤਾ ਕਿਵੇਂ ਜੋੜਿਆ ਪੈਸਾ ਪੈਸਾ ਕਰਕੇ।
ਓ ਚਾਚਾ ਹੌਲੀ ਬੋਲ, ਜੇ ਲੋਕਾਂ ਨੇ ਸੁਣ ਲਿਆ ਕਹਿਣਗੇ ਸਹੀ ਗੱਲ ਐ, ਠੱਗੀ ਤੇ ਮਿਹਨਤ 'ਚ ਬਹੁਤਾ ਫਰਕ ਤਾਂ ਹੁੰਦਾ ਨੀ। ਹੈਂ ਵੱਡੇ ਵੀਰ, ਉਹ ਭਲਾ ਤੂੰ ਸਿਆਸਤ ਕਦ ਕੁ ਛੱਡਣੀ ਆ?
ਹਾਂ।
ਉਹ ਕੀ ਗੱਲ ਹੋ ਗਈ ਚਾਚਾ ਸਿਆ, ਖੁਸ਼ ਜਰਿਆ ਨਹੀਂ ਜਾਂਦਾ? ਓਏ ਨਾ ਨਾ, ਮੈਂ ਤਾਂ ਐ ਕਹਿਣਾ ਹਰੇਕ ਕੰਮ ਉਮਰ ਦੇ ਹਿਸਾਬ ਨਾਲ ਕਰਨਾ ਚਾਹੀਦਾ ਹੈ।
ਓਏ ਓਏ ਸਿਆਸਤ ਤਾਂ ਬਣੀਓ ਉਹਨਾਂ ਲਈ ਆ ਜਿਨ੍ਹਾਂ ਦੇ ਗੋਡੇ ਗਿੱਟੇ ਖੜ ਜਾਣ।
ਓ ਚਾਚਾ ਆਹ ਗੱਲ ਤਾਂ ਤੇਰੀ ਪੱਕੀ ਆ ਓਏ, ਜਿਹਦੇ ਮੂੰਹ 'ਚ ਦੰਦ ਨਹੀਂ ਹੁੰਦੇ, ਗੋਡੇ ਭਾਰ ਨਹੀਂ ਝੱਲਦੇ, ਉਹ ਵੀ ਮੰਤਰੀ ਬਣਨ ਨੂੰ ਫਿਰਦੇ ਨੇ।
ਓਏ ਸਿਆਸਤ ਜਵਾਕਾਂ ਦੀ ਖੇਡ ਨਹੀਂ ਹੈਗੀ।
ਓ ਵੱਡੇ ਵੀਰ, ਬੁੜੇ ਬੰਦੇ ਦੀ ਵੀ ਮੱਤ ਜਵਾਕਾਂ ਵਾਲੀ ਹੋ ਜਾਂਦੀ ਆ। ਲੈ ਓਏ ਕਿਉਂ ਝੂਠ ਬੋਲੀ ਜਾਂਦਾ? ਆਹ ਦੇਖ ਚਾਚਾ ਸਿਆ, ਇਹ ਤਾਂ ਹੋਈ ਨਹੀਂ।
ਓਏ ਤੇਰਾ ਕਹਿਣ ਦਾ ਮਤਲਬ ਕੀ ਆ, ਮੈਂ ਬੁੜਾ ਹਾਂ?
ਓ ਨਾ ਨਾ ਵੱਡੇ ਵੀਰ, ਤੂੰ ਬੁੜਾ ਥੋੜੀ ਆ, ਤੂੰ ਤਾਂ ਓਲਡ ਮੈਨ ਆ।
ਓਏ ਮੈਨੂੰ ਐਂ ਦੱਸੋ, ਓਏ ਤੁਹਾਡੀ ਹਰੇਕ ਗੱਲ ਮੇਰੇ ਤੇ ਹੀ ਕਿਉਂ ਆ ਜਾਂਦੀ ਐ?
ਓ ਚਾਚਾ, ਜਿਹਦੇ ਨਾਲ ਮੋਹ ਹੁੰਦਾ ਉਹਦੇ ਕਿੰਨੀਓ ਖਿੱਚ ਪੈਂਦੀ ਆ। ਉਹ ਭਲਾ ਤੂੰ ਸਿਆਸਤ ਕਦ ਕੁ ਛੱਡਣੀ ਆ?
ਮਾਨ ਸਾਹਿਬ, ਤੁਸੀਂ ਹਜੇ ਗੋਹੇ ਸਿੱਟੀ ਜਾਂਦੇ ਹੋ? ਉਹ ਭਗਵਾਨ ਨੇ ਉਹ ਬਸ ਛੱਡਤਾ, ਹੁਣ ਤਾਂ ਇੱਕੋ ਬੱਠਾ ਰਹਿ ਗਿਆ। ਵੇ ਮਨ ਤਾਂ ਬਾਹਲੀ ਭੁੱਖ ਲੱਗੀ ਆ, ਚੱਲੀ ਨਹੀਂ ਜਾਂਦੀ। ਨਾਲੇ ਤੁਸੀਂ ਹੁਣ ਤਾਂ ਜਮੀਂ ਟੱਕਾ ਦੂਰਾ ਨਹੀਂ ਕਰਦੇ। ਉਧਰ ਹੋ ਦੇਖੋ ਸੁੱਖਾ ਵੀਰ ਜੀ। ਓਏ ਉਹਨੇ ਕੀ ਕਰਤਾ? ਉਹ ਤਾਂ ਤੜਕੇ ਦਾ ਗੋਹਾ ਕੂੜਾ ਸਿੱਟ ਕੇ, ਸਿੰਮੂ ਨੂੰ ਰੋਟੀਆਂ ਪਕਾ ਕੇ, ਕੱਪੜੇ ਧੋ ਕੇ ਕਦੋਂ ਦਾ ਕੋਠੇ ਤੇ ਸੁੱਕਣ ਵੀ ਪਾ ਗਿਆ। ਹਾਏ ਓਏ, ਉਹ ਭਗਵਾਨ ਨੇ, ਤੂੰ ਤਾਂ ਮੇਰੀਆਂ ਹਮੇਸ਼ਾ ਬੁਰਾਈ ਕਰਦੀ ਰਹਿੰਦੀ ਆ। ਓਏ ਕਦੇ ਤੂੰ ਮੇਰੀਆਂ ਸਿਫਤਾਂ ਹੀ ਕਰਦਾ ਕਰ, ਮੈਂ ਤਾਂ ਕੰਮ ਦੁੱਗਣਾ ਨਹੀਂ ਚੌਗਣਾ ਕਰਾਂ। ਵੇ ਬੁਰਾਈਆਂ ਹੈਗੀਆਂ ਫੇਰ ਹੀ ਕਰਦੀਆਂ, ਮੇਰਾ ਕੀ ਜੀ ਕਰਦਾ। ਉਹ ਭਗਵਾਨ ਨੇ, ਉਹ ਜਿਹੜੀ ਕੋਲੇ ਚੀਜ਼ ਹੁੰਦੀ ਆ ਉਹ ਹਮੇਸ਼ਾ ਮਾੜੀ ਦਿਖਦੀ ਆ, ਜਦੋਂ ਕੋਲੋਂ ਖੋ ਜਾਂਦੀ ਆ ਉਦੋਂ ਉਹਦੀ ਯਾਦ ਆਉਂਦੀ ਆ। ਇਹਦਾ ਦੂਜੀ ਥਾਲੀ 'ਚ ਲੱਡੂ ਵੱਡਾ ਦਿਖਦਾ ਰਹਿੰਦਾ। ਵੇ ਵੱਡਾ ਹੁੰਦਾ ਫੇਰ ਹੀ ਦਿਖਦਾਗਾ। ਨਾਲੇ ਮੇਰੀ ਛੱਡ, ਤੁਸੀਂ ਵੀ ਕਦੇ ਕਦੇ ਸਿੰਮੋ ਦੀਦੀ ਦੀਆਂ ਤਾਰੀਫਾਂ ਕਰਦੇ ਹੁੰਨੇ ਹੋ। ਓਹੋ, ਓ ਚੱਲ ਛੱਡ ਭਗਵਾਨ ਨੇ, ਬੱਠਲ ਚਕਾ, ਉਹ ਮੈਂ ਤਾਂ ਲੇਟ ਹੋਈ ਜਾਨਾ, ਕੰਮ ਤੇ ਵੀ ਜਾਣਾ।